ਤਰੀਕ ਦੇ ਬੰਦ ਦੇ ਸੱਦੇ ਨੂੰ ਇਹ ਤਰ੍ਹਾਂ ਤੇ ਸਫਲ ਬਣਾਇਆ ਗਿਆ ਕਿਉਂਕਿ ਸਾਰੇ ਪੰਜਾਬ ਦੇ ਵਿੱਚੋਂ ਖਬਰਾਂ ਆ ਰਹੀਆਂ ਨੇ ਸਾਰੇ ਪੰਜਾਬ ਦੇ ਵਿੱਚ ਇਹ ਬਹੁਤ ਲੰਮੇ ਸਮੇਂ ਬਾਅਦ ਬਾਜ਼ਾਰ ਬੰਦ ਹੋਏ ਆ ਤੇ ਬਾਜ਼ਾਰ ਸਾਡੇ ਜਿਹੜੇ ਵਪਾਰੀ ਭਰਾ ਨੇ ਦੁਕਾਨਦਾਰ ਭਰਾ ਨੇ ਆਰਤੀਏ ਭਰਾ ਨੇ ਜਿਸੇ ਨੂੰ ਜ਼ਬਰਦਸਤੀ ਨਹੀਂ ਬੰਦ ਕਰਾਇਆ ਗਿਆ ਇਹ ਦੁਕਾਨਾਂ ਨੂੰ ਉਹਨਾਂ ਨੇ ਆਪਦੀ ਮਰਜ਼ੀ ਦੇ ਨਾਲ ਇਸ ਕਿਸਾਨੀ ਮੋਰਚੇ ਦਾ ਸਹਿਯੋਗ ਕਰਦੇ ਹੋਏ ਬੰਦ ਕੀਤੇ ਆ ਅੱਜ ਵੀ ਮੇਰੇ ਸਾਰੇ ਦੁਕਾਨਦਾਰ ਭਰਾ ਪਾਤਨਾਂ ਦੇ ਵਿੱਚ ਖੜੇ ਆ ਅਸੀਂ ਬੜੇ ਲੰਮੇ ਸਮੇਂ ਤੋਂ ਇਹ ਗੱਲ ਕਹਿੰਦੇ ਆ ਰਹੇ ਆ ਕਿ ਇਹ ਮਸਲਾ ਇਕੱਲੇ ਕਿਸਾਨੀ ਦਾ ਨਹੀਂ ਹੈ ਇਹ ਮਸਲਾ ਇਕੱਲੇ ਮਜ਼ਦੂਰਾਂ ਦਾ ਨਹੀਂ ਹੈ ਇਹ ਮਸਲਾ ਜਿਹੜਾ ਇਨਸਾਨ ਏ ਧਰਤੀ ਤੇ ਪੈਦਾ ਹੋਇਆ ਜਿਹੜਾ ਇਨਸਾਨ ਸਾਹ ਲੈਂਦਾ ਹੈ ਜਿਹੜਾ ਇਨਸਾਨ ਰੋਟੀ ਖਾਂਦਾ ਹੈ ਇਹ ਮਸਲਾ ਉਸ ਇਨਸਾਨ ਦੀ ਰੋਟੀ ਰੋਟੀ ਦਾ ਭਰਾਵੋ ਪਤਣਾ ਵਾਲਿਓ ਸਹਿ ਵਾਸੀਓ ਦੁਕਾਨਦਾਰੋ ਤੁਹਾਨੂੰ ਗੱਲ ਦੱਸਣਾ ਜਨਾ ਧਿਆਨ ਨਾਲ ਸੁਣ ਲਿਓ 220 ਦੇ ਕਿਸਾਨੀ ਮੋਰਚੇ ਦੇ ਵਿੱਚ 80% ਦੇ ਵਿੱਚ ਰੈਲਸ ਮਾਰਕੀਟ ਰੋਕੀ ਔਰ ਰੈਸ ਮਾਰਕੀਟ ਜਿਹਦੀ ਇੱਕ ਦਿਨ ਦੀ ਸੇਲ 60 ਲੱਖ ਰੁਪਿਆ ਸੀ। ਦਸਾਂ ਅੰਦਰਾਬਾਦ ਵਿਡੇ ਢੋਬੀ ਬਾਜ਼ਾਰ ਪੈਦਾ ਸਾਡੇ। ਮੈਂ ਢੋਬੀ ਬਾਜ਼ਾਰ ਦੇ ਘਾਤ ਦੁਕਾਨਦਾਰ ਇਕੱਠੇ ਕੀਤੇ। ਮੈਂ ਪਹਿਲੀ ਗੱਲ ਪੁੱਛੀ ਮਖਾ ਦਾਦਰ ਹੋ ਗਿਆ ਜਿਹੜਾ ਰੈਸ ਮਾਰਕੀਟ ਪੰਤੋਰੀ ਨੂੰ ਤੁਸੀਂ ਇਹ ਦੱਸੋ ਵੀ ਸੋਡੀਆਂ ਦੁਕਾਨਾਂ ਦੇ ਉੱਤੇ ਮਾਰਾ ਮੋਟਾ ਗਾਹਕ ਵਧਿਆ ਕਿ ਨਹੀਂ। ਤੇ ਸਾਰੇ ਦੁਕਾਨਦਾਰ ਕਹਿਣ ਲੱਗੇ ਕਹਿੰਦੇ ਭਾਈ ਦਸਾਂ ਉਹਨਾਂ ਦੇ ਵਿੱਚ ਪੂਰੀ ਚਹਿਲ ਪਹਲ ਸ਼ੁਰੂ ਹੋ ਗਈ ਆ ਦੁਕਾਨਾਂ 'ਤੇ ਉਹਦਾ ਕਾਰਨ ਕੀ ਸੀ ਜਿਹੜਾ 60 ਲੱਖ ਰੁਪਇਆ ਇੱਕੋ ਹੀ ਮਾਰਕੀਟ ਦੇ ਵਿੱਚ ਇੱਕੋ ਹੀ ਮਾਲ ਦੇ ਉੱਤੇ ਜਾ ਰਿਹਾ ਸੀ ਉਹ 60 ਲੱਖ ਰੁਪਇਆ ਬਾਜ਼ਾਰ ਦੇ ਵਿੱਚ ਕਿੰਨੀਆਂ ਦੁਕਾਨਾਂ 'ਤੇ ਵੰਡਿਆ ਗਿਆ ਹੁਣ ਜਿੰਨੇ ਕੁ ਡੀਮਾਰਟ ਖੁੱਲ ਗਿਆ ਕੋਈ ਜੀ ਦੇ ਖੁੱਲ ਗਿਆ ਵੱਡੇ ਵੱਡੇ ਮਾਲ ਖੁੱਲ ਗਏ ਇਹ ਹੈ ਕਿ ਨੇ ਐ ਵੱਡੇ ਵੱਡੇ ਘਰਾਨਿਆਂ ਦੇ ਕਾਰਪੋਰੇਟਾਂ ਦੇ ਨੇ ਹੁਣ ਐਮਾਜ਼ੋਨ ਸਿੱਧਾ ਆਨਲਾਈਨ ਸਪਲਾਈ ਕਰਨ ਲੱਗਾ ਸਮਾਨ ਘਰਾਂ ਦੇ ਵਿੱਚ ਉਹਦਾ ਸਭ ਤੋਂ ਵੱਡਾ ਨੁਕਸਾਨ ਕਿਹਨੂੰ ਹੋਇਆ ਬਈ ਦੁਕਾਨਦਾਰ ਨੂੰ ਇਹੀ ਗੱਲ ਅਸੀਂ ਉਦੋਂ ਕਹਿੰਦੇ ਰਹੇ ਵੀ ਜਿਹੜੇ ਕਾਰਪੋਰੇਟ ਨੇ ਵੱਡੇ ਘਰਾਨੇ ਨੇ ਭਲਾਵੋ ਕੱਲੀ ਖੇਤੀ ਦੇ ਕਬਜ਼ਾ ਨਹੀਂ ਕਰ ਲਏ ਕੱਲਾ ਕਿਸਾਨ ਮਜ਼ਦੂਰ ਨੂੰ ਨਹੀਂ ਮਾਰਨਗੇ ਇਸ ਦੁਕਾਨਦਾਰ ਵੀ ਮਾਰੇ ਜਾਣਗੇ ਉਹ ਜਿੰਨੇ ਵੱਡੇ ਵੱਡੇ ਮਾਲ ਖੋਲ ਰਹੇ ਆ ਉਹ ਸਾਰੇ ਪਿਆਰਾਂ ਨੂੰ ਖਾ ਰਹੇ ਆ ਦੁਕਾਨਾਂ ਨੂੰ ਖਾ ਰਹੇ ਆ ਦੱਸੋ ਸ਼ਹਿਰ ਵਾਲੋ ਗੱਲ ਸਹੀ ਆ ਗਲਤ ਆ ਬਈ ਹਾਂ ਜੀ ਦੱਸੋ ਭਰਾਓ ਇਹ ਗੱਲ ਜਾਇਜ਼ ਆ ਮੇਰੀ ਬਿਲਕੁਲ ਜਾਇਜ਼ ਹੈ ਉਸ ਦੁਕਾਨਦਾਰ ਖੜੇ ਹੋ ਫੇ ਇਹ ਇਹ ਲਈ ਸਾਡੀ ਸਾਂਝੀ ਹੈ ਕਿ ਨਹੀਂ ਹੈ ਕੋਸਟਾਰਕ ਦੇ ਜੀਵਾਂ ਦਾ ਧੰਨਵਾਦ ਆ ਇਸ ਮੁੱਚੇ ਪੰਜਾਬ ਦੇ ਮੈਂ ਪਹਿਲੋਂ ਧੰਨਵਾਦ ਕਰਦਾ ਮੇਰੇ ਵਪਾਰੀ ਭਰਾਵਾਂ ਦਾ ਦੁਕਾਨਦਾਰ ਭਰਾਵਾਂ ਦਾ ਕਿ ਤੁਸੀਂ ਆਪਣੀ ਮਰਜ਼ੀ ਨਾਲ ਤੇ ਦੁਕਾਨਾਂ ਜਿਹੜੀਆਂ ਬੰਦ ਕਰਕੇ ਪੂਰਨ ਤੌਰ ਤੇ ਅੱਜ ਸਹਿਯੋਗ ਭਾਵੋ ਦਿੱਤਾ ਤੇ ਅਗਲੀ ਗੱਲ ਮੈਂ ਕਹਿਣਾ ਚਾਹਣਾ ਐਥੇ ਕਈ ਸਰਕਾਰੀ ਬੰਦੇ ਵੀ ਹੈਗੇ ਆ ਮੈਂ ਦੇਖ ਰਿਹਾ ਮੀਡੀਆ ਜਾ ਰਿਹਾ ਅਸੀਂ ਦਵਾਈ ਲੈਣ ਜਾਂਦੇ ਆ ਜੀ ਸਾਡਾ ਜੀ ਕੋਈ ਮਰੀਜ਼ ਬਿਮਾਰ ਆ ਜੀ ਸਾਡਾ ਕੋ ਜਰੂਰੀ ਕੰਮ ਆ ਜੀ ਇਹ ਦੂਜੇ ਜਿਹੜੇ ਇੱਥੇ ਜਾਵਲਰ ਨੇ ਉਹ ਆਪਣਾ ਬੰਦਾਲੀ ਹੋ ਸਕਦਾ ਉਹ ਕਿਸਾਨ ਮਜ਼ਦੂਰ ਦੁਕਾਨਦਾਰ ਉਹ ਸਾਡਾ ਭਰਾ ਵੀ ਹੋ ਸਕਦਾ ਸਰਕਾਰ ਦੇ ਛੱਡੇ ਹੋਏ ਬੰਦੇ ਆ ਜਿਹੜੇ ਜਾਣ ਬੁੱਝ ਕੇ ਆ ਕੇ ਬੱਚੇ ਇਹ ਕੰਮ ਟੰਗੜਾਉਂਦੇ ਆ ਤੇ ਕਹਿੰਦੇ ਆ ਕਿ ਮੀਡੀਆ ਦੇ ਵਿੱਚ ਇਹ ਗੱਲ ਪ੍ਰਚਾਰੀ ਜਾਵੇ ਵੀ ਇਹ ਲੋਕਾਂ ਨੂੰ ਪਰੇਸ਼ਾਨ ਕਰਦੇ ਆ ਆਪਾਂ ਇੱਥੇ ਬੈਠੇ ਆ ਆ ਹੁਣੇ ਮੇਰੇ ਦੇਖਦੇ ਦੇ ਇਹਦੇ ਗੱਡੀ ਲੰਗੀ ਆ ਇੱਕ ਕਿਵਾਰ ਸੀਗੀ ਬੀਬੀ ਉਹ ਚ ਕੋਈ ਬੈਠੀ ਆਪਣੇ ਬੰਦੇ ਨੇ ਲੰਗਾਈ ਹੈ ਆਪਾਂ ਨਾਖ ਦੇ ਬਿਵਾਰ ਨੂੰ ਰੋਕਿਆ ਨਾਖ ਦੇ ਐਮਬੂਲੈਂਸ ਨੂੰ ਰੋਕਿਆ ਨਾਖ ਦੇ ਐਮਰਜੈਂਸੀ ਨੂੰ ਜਿਹੜਾ ਵੀ ਕੋਈ ਬੰਦਾ ਇੱਥੇ ਆਉਂਦਾ ਵੀ ਮੇਰਾ ਜ਼ਰੂਰੀ ਕੰਮ ਆਪਾਂ ਹਰ ਉਸ ਬੰਦੇ ਨੂੰ ਲੰਘਾ ਰਹੇ ਹਾਂ ਆਪਣਾ ਸ਼ੌਂਕ ਨਹੀਂ ਹੈਗਾ ਸੜਕਾਂ ਰੋਕਣਾ ਸ਼ੌਂਕ ਨਹੀਂ ਤੇ ਮਜਬੂਰੀ ਆ ਭਰਾਓ ਆ ਸਾਲ ਪਰ ਹੋ ਗਿਆ ਬੱਚਿਆਂ ਨੂੰ ਮੈਨੂੰ ਵੀ 400 ਜਿਹੜਾ ਤਾਂ 119 ਜਿਹੜੇ ਬਾਪੂ ਬੈਠੇ ਆ ਆ ਰਾਤ ਨੂੰ ਖਨੋਰੀ ਹੁੰਨੇ ਆ ਕਈ ਦਾ ਮੈਂ ਉਹ ਦੇਖਦਾ ਸਾਡੇ ਬਾਪੂ 80 80 ਸਾਲ ਦੇ 77 ਸਾਲ ਦੇ ਸਾਡੇ ਨੌਜਵਾਨ ਜਿਨ੍ਹਾਂ ਨੇ 12 12 13 13 ਦਿਨ ਹੋ ਗਏ ਰਾਤ ਨੂੰ ਅੱਖੀਂ ਲਾ ਕੇ ਦੇਖੀ ਦਿਨੇ ਘੰਟਾ ਦੋ ਘੰਟੇ ਸੌ ਲੈਂਦੇ ਆ ਜਿਦੀ ਖਾਤਰ ਵੀ ਤੇ ਪ੍ਰਤਿਵਾਰਤਮਾਨ ਇਸ ਖਨੌਰੀ ਨੂੰ ਦੂਜਾ ਬਹਿਵਲ ਬਣਾਉਣਾ ਚਾਹਦਾ ਦੂਜਾ ਬਹਿਵਲ ਅਸੀਂ ਸ਼ਾਂਤਮਈ ਬੈਠੇ ਆ ਸਾਡਾ ਸੰਗਤ ਸ਼ਾਂਤਮਈ ਹੈ ਇਹਦੇ ਜ਼ਬਰਦਸਤ ਮੁਕਾਬਲਾ ਸਬਰ ਨਾਲ ਕਰਨਾ ਹੈ ਪਰ ਜਿਹੜੀਆਂ ਧਾੜਾਂ ਚੜ ਕੇ ਆਉਂਦੀਆਂ ਰਾਤ ਵੀ ਫੋਰਸਾਂ ਲਾਈ ਰੱਖੀਆਂ ਇੱਥੇ ਹੁਣ ਵੀ ਗੱਲਾਂ ਚੱਲਦੀਆਂ ਨੇ ਕਿ ਫੋਰਸਾਂ ਇਕੱਠੀਆਂ ਕਰੀ ਜਾਂਦੇ ਆ ਕੋਈ ਕਾਰਨ ਨਹੀਂ ਕਿ ਲੈ ਆ ਕੇ ਜਿਹੜੀਆਂ ਲਿਆਉਣਾ ਫੋਰਸਾਂ ਅਸੀਂ ਇਧਰੇ ਜਬਰ ਜ਼ੁਲਮ ਦਾ ਮੁਕਾਬਲਾ ਡੱਟ ਕੇ ਸਬਰ ਦਾ ਕਰਨਾ ਸ਼ਾਂਤਮਈ ਤਰੀਕੇ ਨਾਲ ਕਰਨਾ ਆਉ ਜੋ ਕੋਈ ਗੱਲ ਨਹੀਂ ਪਰ ਸਾਨੂੰ ਹੁਣ ਲੜਨ ਦੀ ਭਾਵ ਲੋੜ ਪੈਣੀ ਹੈ ਹੁਣ ਘਰਾਂ 'ਚ ਬੈਠੇ ਨਹੀਂ ਸਰਨਾ ਮੈਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦਾ ਅਪੀਲ ਕਰਦਾ ਵੀ ਜਿਹੜੇ ਹਾਲੇ ਵੀ ਘਰਾਂ 'ਚ ਬੈਠੇ ਆ ਇਹ ਲਈ ਸੋਡੀਆਂ ਆਣ ਵਾਲੀਆਂ ਨਸਲਾਂ ਦੀ ਲੜਾਈ ਹੈ ਇਹ ਤੁਹਾਡੇ ਆਉਣ ਵਾਲੇ ਭਵਿੱਖਤਾ ਦੀ ਪੀੜੀ ਦੀ ਲੜਾਈ ਹੈ ਜੇ ਤੁਸੀਂ ਅੱਜ ਇਹ ਸੋਚ ਕੇ ਅੱਜ ਬੈਠੇ ਵੀ ਨਹੀਂ ਇਕੱਲਾ ਦੱਲੇ ਵਾਲ ਬੈਠਾ ਇੱਕ ਯਾਰ 75 ਸਾਲ ਦਾ ਬਜ਼ੁਰਗ ਬੰਦਾ ਅੱਜ 35 36 ਦਿਨ ਹੋ ਗਏ ਆਪਣੀ ਜ਼ਿੰਦਗੀ ਦਾ ਆਦੇ ਲਈ ਬੈਠਾ ਹੈ ਉਹਨੇ ਵੋਟਾਂ 'ਚ ਖੜੇ ਹੋਣਾ ਹੈ ਉਹਨੇ ਕੋਈ ਨਜੀਲਾ ਹੱਥ ਲੈਣਾ ਸੌਖਾ ਨਹੀਂ ਹੁੰਦਾ ਮਰ ਜਾਣਾ ਉਹ ਵੀ ਕਿਸੇ ਲਈ ਆਉਣ ਵਾਲਾ ਨਸਲਾਂ ਲਈ ਇੱਕ ਹੁੰਦਾ ਬੰਦਾ ਗੋਲੀ ਮਾਰਤੀ ਮੌਕੇ ਤੇ ਮਰ ਗਿਆ ਫਾਹ ਦੇ ਕੇ ਮਾਰਤਾ ਮੌਕੇ ਤੇ ਮਰ ਗਿਆ ਇੱਕ ਹੁੰਦਾ ਬੰਦਾ ਪਲ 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 ਮੌਤ ਵੱਲ ਵੱਧ ਰਿਹਾ ਤੇ ਪਰ ਅੱਜ ਵੀ ਸਾਡੇ ਲੋਕ ਯਾਰ ਪਤਾ ਨਹੀਂ ਕੀ ਸਾਡੀ ਸੋਚ ਨੂੰ ਹੋ ਗਿਆ 13050 ਦਾ ਪਿੰਡ ਹੈ ਜੇ ਇੱਕ ਟਰਾਲੀ ਵੀ ਨਿਕਲੇ ਪਿੰਡ ਚੋਂ ਤਾਂ 13000 ਟਰਾਲੀ ਇੱਥੇ ਹੋਊਗੀ ਸੋ ਦੁਕਾਨਦਾਰੋ ਪਤਨਾ ਵਾਲੇ ਭਾਈ ਨੇੜੇ ਬੈਠੇ ਹੋ ਸੋਨੂੰ ਹੀ ਬੇਨਤੀ ਕਰਦੇ ਹਾਂ ਜਿਵੇਂ 20 ਵਾਲੇ ਮੋਰਚੇ ਦੇ ਵਿੱਚ ਵਾਹ ਵੱਡੇ ਪੱਧਰ ਤੇ ਸਾਡੇ ਸ਼ਹਿਰਾਂ ਦੇ ਵਿੱਚੋਂ ਨਿਕਲ ਕੇ ਸਾਡੇ ਭਰਾ ਦੁਕਾਨਦਾਰ ਆਰਤੀਆ ਵਪਾਰੀ ਉਸ ਮੋਰਚੇ ਜਾਂਦੇ ਰਹੇ ਆ ਤੁਸੀਂ ਵੀ ਭਾਈ ਜਾਇਆ ਕਰੋ ਚਾਹੇ ਦਿਨੇ ਹਾਇਰੀ ਲਵਾ ਕੇ ਆਇਆ ਕਰੋ ਤਾਂ ਕਿ ਛੋਟੀ ਐਡੀ ਰਿਪੋਰਟਾਂ ਜਾਣ ਸਰਕਾਰਾਂ ਤੱਕ ਸੈਂਟਰ ਤੱਕ ਵੀ ਇਹ ਇਕੱਲੇ ਕਿਸਾਨ ਨਹੀਂ ਐ ਸਵਚਾ ਵਰਗ ਇਹ ਇਕੱਲਾ ਪੰਜਾਬ ਨਹੀਂ ਹਰਿਆਣਾ ਰਾਜਸਥਾਨ ਜੁਕਤ ਸਾਰੇ ਸੂਬੇ ਸਾਰਾ ਦੇਸ਼ ਲੜ ਰਿਹਾ ਹੈ ਸਭ ਤੋਂ ਵੱਡੀ ਗੱਲ ਅਗਲੀ ਗੱਲ ਮੈਂ ਤੇ ਵਾਰ-ਵਾਰ ਤੁਹਾਨੂੰ ਦੱਸਣੀ ਚਾਹਣਾ ਅਸੀਂ ਬਹੁਤ ਚਿਰ ਤੋਂ ਮੈਂ ਬੋਲਦਾ ਕਿ ਆਪਣੀਆਂ ਜ਼ਮੀਨਾਂ ਕਿਸੇ ਕੀਮਤ ਤੇ ਵੇਚੋ ਨਾ ਭਾਈ ਮੈਂ ਸਿਰਫ ਤੇ ਸਿਰਫ 4 ਸਾਲ ਲੋਕਾਂ ਕੋਲੋਂ 4 ਸਾਲ ਹੱਥ ਵੱੰਨ ਕੇ ਬੇਨਤੀ ਕਰਦਾ ਮੈਂ 4 ਸਾਲ ਆਪਣੀਆਂ ਜ਼ਮੀਨਾਂ ਬਚਾ ਲਓ ਤੁਸੀਂ ਰਾਜ ਕਰੋਗੇ ਪੂਰੀ ਦੁਨੀਆ ਦੇ ਵਿੱਚੋਂ ਲੈ ਕੇ ਲੈ ਜਾਓ ਹਾਂ ਆ ਜਿੰਨੇ 25 26000 ਏਕੜ ਪੰਜਾਬ ਦੀ ਪਹਿਲੀ ਰੁਕੀਆ ਹਾਈਵੇ ਦੇ ਬੱਚਾ ਜਿੰਨੇ ਭਾਰਤ ਵਾਲਾ ਦੇ ਹਾਈਵੇ ਬਣੇ ਆ ਆ ਨਵੀਂ ਰੇਲ ਦੀ ਲੀ ਕੱਢ ਰਹੇ ਆ ਹੁਣ ਪਹਿਲਾਂ ਵੀ ਕੱਢੀ ਜਾਂਦੇ ਆ ਉਹ ਸਾਰੇ ਹਾਈਵੇ ਸੋਡੇ ਸਾਰੀਆਂ ਰੇਲ ਦੀਆਂ ਲੀਆਂ ਸਾਰੇ ਬਾਗੇ ਬਾਰਡਰ ਟਾਰੀ ਬਾਰਡਰ ਦਸੈਣੀ ਵਾਲਾ ਬਾਰਡਰ ਨਾਲ ਜੋੜਨੇ ਆ ਇਧਰੋਂ ਮੰਦਰਗਾਹ ਨਾਲ ਜੋੜ ਦਿੱਤੇ ਗਏ ਆ ਚੀਨ ਤੋਂ ਲੈ ਕੇ ਯੂਰਪ ਤੱਕ ਸੜਕ ਬਣ ਚੁੱਕੀ ਆ ਜਿਹਨੂੰ ਸੜਕੂਟ ਬੁੱਲੇ ਬੋਲਿਆ ਜਾਂਦਾ ਰੂਸ ਤੋਂ ਲੈ ਕੇ ਰੇਲ ਦਿੱਲੀ ਵੱਲ ਨੂੰ ਸ਼ੁਰੂ ਹੋ ਗਈ ਪਾਸਤਾਨ ਤੱਕ ਇਹ ਸਾਰੇ ਜਿਹੜੇ ਵਪਾਰ ਨੇ ਸੋਡੇ ਸਰਕਾਂ ਦਾ ਹੀ ਹੋਣੇ ਆ ਕਿਉਂਕਿ WTO ਦੇ ਜਿਹੜੇ ਸਮਝੌਤੇ ਆਦੇ ਮੁਤਾਬਕ 28 29 ਤੱਕ ਜਾਂਦੇ ਆ ਜਾਂਦੇ ਆ ਸਾਰੇ ਸੋਡੇ ਬਾਰਡਰ ਖੁੱਟ ਜਾਣੇ ਆ ਇਸੇ ਕਰਕੇ ਸੋਡੀਆਂ ਜਮੀਨਾਂ ਕੌਣ ਨੂੰ ਪਰਦੇ ਆ ਸਾਡੇ ਲੋਕ ਜੇ 50 ਲੱਖ ਨੂੰ ਕਹਿੰਦੇ ਨੇ ਆਖਰ ਰੇਟ ਲਾ ਦੇ 50 ਲੱਖ ਦਿੰਨੇ ਆ ਤੇ ਉਤੋਂ ਨਹੀਂ ਹੋਊਗਾ ਡਿੱਗਦੇ ਆ ਵੇ ਸਾਡੀ ਜ਼ਮੀਨ ਵੀ ਲੈ ਲਓ ਸਾਡੀ ਵਸੀ ਵੀ ਦੇਣ ਨੂੰ ਤਿਆਰ ਆ ਯਾਦ ਰੱਖੋ ਵੀ ਅੱਜ ਦੀ ਕਹੀ ਹੋਈ ਗੱਲ ਸਾਨੂੰ 50 ਕਰੋੜ ਵੀ ਦੇਣਗੇ 100 ਕਰੋੜ ਵੀ ਦੇਣਗੇ ਸਾਡੀ ਮਿੱਟੀ ਦੇ ਬਰਾਬਰ ਪੈਸੇ ਤੋਲ ਦੇਣਗੇ ਉਹ ਸਿਆਣੇ ਕਹਿੰਦੇ ਆ ਕਿ ਖੂ ਭਰੇ ਪੈਸਿਆਂ ਦੇ ਮੁੱਕ ਜਾਂਦੇ ਆ ਖੂ ਭਰੇ ਪੈਸਿਆਂ ਤੇ ਪੈਸੇ ਦੀ ਕੋਈ ਕੀਮਤ ਨਹੀਂ ਅੱਜ ਜ਼ਮੀਨਾਂ ਵੇਚ ਕੇ ਕੋਈ ਕਾਰਖਾਨਾ ਲਾ ਲਓ ਕੋਈ ਫੈਕਟਰੀ ਪਾ ਲਓ ਕੋਈ ਮਸ਼ੀਨਰੀ ਲਾ ਲਓ ਕੱਲ ਨੂੰ ਕਾਰਖਾਨੇ ਖੜ ਗਏ ਕੀ ਕਰੋਗੇ ਫੇਰ ਲੋਗੇ ਕੀ ਕਰੋਗੇ ਮਸ਼ੀਨਰੀ ਖੜ ਗਈ ਕੀ ਕਰੋਗੇ ਪੈਸੇ ਬੈਂਕਾਂ ਭਰ ਕੇ ਰੱਖ ਦਿਓ ਚਾਹੇ ਆਪਣੀਆਂ ਜ਼ਮੀਨਾਂ ਵੇਚ ਕੇ ਬੈਗ ਭਰ ਕੇ ਬੈਂਕਾਂ ਦੇ ਰੱਖ ਦਿਓ ਪੈਸੇ ਦੀ ਕੀਮਤ ਰੋਜ਼ ਘਟਦੀ ਐ ਥੱਲੇ ਨੂੰ ਆਉਂਦਾ ਪੈਸਾ ਰੋਜ਼ ਪਰ ਸੋਡੀ ਮਿੱਟੀ ਸੋਡੀ ਧਰਤੀ ਦੀ ਕੀਮਤ ਰੋਜ਼ ਤਾਂ ਹਾਂ ਨੂੰ ਵਾਧਦੀ ਸਸਕਾਰ ਕੇ ਬੇਨਤੀ ਐ ਜੇ ਮਾਲ ਨੂੰ ਨਾ ਵੇਚੋ ਬਈ ਗੁਰਵਾਨੀ ਵੀ ਕਹਿੰਦੀ ਐ ਪਵਨ ਗੁਰੂ ਪਾਣੀ ਪਤਾ ਮਾਤਾ ਧਰਤੀ ਮਾਤਾ ਤੇ ਸਾਡੇ ਬਜ਼ੁਰਗਰ ਧਰਤੀ ਨੂੰ ਮਾਂ ਮੰਨ ਕੇ ਪੂਜਦੇ ਰਹੇ ਆ ਅੱਗੇ لو ਆਪਾਂ ਫਰਬੀ ਦੇ ਬਜ਼ੁਰਗਾਂ ਨੂੰ ਸੁਣਦੇ ਆ ਕਹਿੰਦੇ ਅਸੀਂ ਕੋਲਾ ਜਿੜੀ ਜਨਾਬ ਦਾ ਪੰਛੀ ਦਾ ਫਾਰੀ ਦਾ ਪਾਲੀ ਦਾ ਗਰੀਬ ਗੁਰਬੇ ਦਾ ਛੱਟਾ ਕੱਢਦੇ ਹਰ ਬੰਦਾ ਧਰਤੀ ਨੂੰ ਨਮਸਕਾਰ ਕਰਕੇ ਮੱਥਾ ਟੇਕ ਕੇ ਆਪਣੇ ਖੇਤ ਚ ਵੜਦਾ ਪਰ ਮਾਂ ਨੂੰ ਅਸੀਂ ਮਾਂ ਮੰਨਣੋਂ ਹਟ ਗਏ ਉਹਦਾ ਬੰਦਾ ਪਸ਼ਾਬ ਵੀ ਖੜਕ ਕੇ ਆ ਦੇ ਖੇਤ ਚ ਉਧਰ ਨੂੰ ਕੁੰਡੇ ਦੇ ਮੂੰਹ ਕਰਕੇ ਕਰਦਾ ਹੁੰਦਾ ਜਾਂਦਾ ਤੇ ਅੱਗੇ ਮੱਛਾ ਦੇਖ ਕੇ ਬਣਦੇ ਹੀ ਬਈ ਸੇ ਬੇਨ ਦੀ ਆਪਣੀਆਂ ਜ਼ਮੀਨਾਂ ਸੰਭਲੋ 4-5 ਸਾਲ ਦੀ ਗੱਲ ਹੈ ਦੂਜਾ ਆਪਣਾ ਪਾਣੀ ਸੰਭਲੋ ਡੈਡ ਲਾਈਨ ਹੈ ਪੰਜਾਬ ਦੀ ਡੈਡ ਲਾਈਨ 2039 2039 ਦਾ ਕਹਿੰਦੇ ਪੰਜਾਬ ਕੋਲੇ ਸਾਰੇ ਧਰਤੀਆਂ ਤੋਂ ਪਾਣੀ ਮੁੱਕ ਜਾਣਾ ਮੈਂ 12 ਚ ਕਿਹਾ ਸੀ ਭਾਈ ਫਤਦਾ ਵਾਲਿਓ 12 ਚ ਅਜੇ ਤੋਂ 12 ਸਾਲ ਪਹਿਲਾਂ ਤੇ ਮੇਰੀ YouTube ਤੇ ਵੀਡੀਓ ਕੱਢ ਕੇ ਸੁਣੋ ਮਗਾ ਪੰਜਾਬ ਦੇ ਲੋਕੋ ਪਾਣੀ ਮੁੱਕੂਗਾ ਤੁਹਾਡਾ ਲੋਕਾਂ ਨੇ ਮੁਖਾਲ ਮੰਨਿਆ ਕਿੱਥੇ ਮੁੱਕਦਾ ਇਹਦਾ ਪੰਜ ਪਾੜੀਆਂ ਦੀ ਧਰਤੀ ਹੈ ਅੱਜ ਵੀ ਦੋ ਦੋ ਟੋਟੇ ਪਾਦੇ ਲੋਕਾਂ ਨੇ ਮੋਟਰਾਂ ਦੋ ਦੋ ਟੋਟੇ 20 20 ਫੁੱਟ 56 ਮਹੀਨਿਆਂ ਦੇ ਪਾਣੀ ਥੱਲੇ ਵਗ ਗਿਆ ਭਾਈ ਦੱਸੋ ਭਾਈ ਗਿਆ ਕਿ ਨਹੀਂ ਹਾਂ ਜੀ ਤਾਂ ਦੋਖੀ ਕੀਤਾ ਕਰਦੋਂ ਗਿਆ ਕਿ ਮੈਂ ਗਲਤ ਬੋਲਦਾ ਗਿਆ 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 ਜੀ ਗਿਆ ਉਹ ਤਾਂ ਉਤਾਲੀ ਕਹਿੰਦੇ ਐ ਮੈਂ ਕਹਿੰਦਾ ਆਪਣਾ ਪਾਣੀ 30 ਬੱਤੀ ਤੱਕ ਹੀ ਖਤਮ ਆ ਥੱਲੇ ਹੁੰਦਾ ਆ ਦੇ ਕੇ ਸਾਨੂੰ ਮੋਟਰਾਂ ਦੇ ਬਿੱਲ ਕਰਕੇ ਮਾਫਾ ਨਹਿਰੀ ਪਾਣੀ ਤੋਂ ਪਾਸੇ ਹੀ ਕਰਤਾ ਅਲੀ ਆਟੋਮੈਟਿਕ ਸ਼ੈੱਟ ਕੇ ਘਰੇ ਆ ਜੰਨੇ ਆ ਹਾਲ ਬਾਗ ਦੇ ਵਿਚਰਲਾ ਵਾਲੇ ਨਹਿਰੀ ਪਾਣੀ ਵਾਲੇ ਅਸੀਂ ਇਹ ਸਾਡਾ ਇਕ ਸਾਸ਼ ਤੇ ਨਾਲ ਫਸਾਇਆ ਗਿਆ ਦਰਮੂਲ ਜਾਇਆ ਗਿਆ। ਜਦੋਂ ਉਹ ਇਹ ਵੀ ਬੇਨਤੀ ਹੈ ਕਿਸਾਨ ਜਥੇਬੰਦ ਕਾ ਵੀ ਮੈਂ ਲਗਾਤਾਰ ਅਪੀਲ ਕਰਦਾ ਕਿ ਪਾਣੀ ਬਚਾਉਣੇ ਵੀ ਓਨੇ ਜ਼ਰੂਰੀ ਆ ਜਿੰਨੀਆਂ ਸਾਡੀਆਂ ਜ਼ਮੀਨਾਂ ਬਚਾਉਣੀਆਂ ਜ਼ਰੂਰੀ ਆ। ਜੇ ਪਾਣੀ ਨਾ ਬਚੇ ਧਰਤੀ ਬੰਜਰ ਹੋ ਗਈ। ਤੇ ਫਿਰ ਅਸੀਂ ਇਹ ਬੰਜਰ ਹੋਈ ਧਰਤੀ ਦਾ ਵੀ ਕੀ ਕਰਾਂਗੇ। ਇਹ ਸਭ ਤੋਂ ਵੱਡਾ ਸਵਾਲ ਸਾਡੇ ਸਾਹਮਣੇ ਅੱਜ ਖੜਾ ਹੈ। ਤੇ ਰੇਂਦਾ ਹੁੰਦਾ ਮੈਂ ਜਿਹੜੀ ਮਾਂ ਦੀ ਗੱਲ ਕੀਤੀ ਨਾ ਧਰਤੀ ਮਾਂ ਦੀ ਗੱਲ ਉਹਦੀ ਵੀ ਗੱਲ ਸੁਣਾ ਦਿੰਦਾ। ਮੈਂ ਵੀ ਆਪ ਖੇਤੀ ਕਰਦਾ ਬਾਈ ਅੱਜ ਸੁੰਢੀ ਬਹੁਤ ਪਈ ਆ ਜਿਹੜੀ ਸੁਪਰਸੀਡਰ ਨਾਲ ਬੀਜੀ ਆ ਮੇਰੀ ਉੱਤੇ ਪੀਏਯੂ ਚ ਗੱਲ ਹੋਈ ਕੀਰਤੀਵਾਲ ਯੂਨੀਵਰਸਿਟੀ ਲੁਧਿਆਣਾ ਦੇ ਡਾਕਟਰ ਰਸਪਾਲ ਸਿੰਘ ਨਾਲ ਆ ਮੈਂ ਡਾਕਟਰ ਸਾਹਿਬ ਇਹ ਸੁੰਢੀ ਬਹੁਤ ਪਈ ਗਈ ਐ ਕਿ ਉਹ ਕੜਾ ਦੋ ਤਿੰਨ ਕਾਰਨ ਆ ਇੱਕ ਆ ਉਹ ਸੁਪਰਸੀਡਰ ਵੀ ਹੈਗਾ ਵਿਚੱਲੇ ਪਰਾਲੀ ਰਹਿ ਗਈ ਉਹਦੇ ਵਿੱਚ ਵੀ ਸੁੰਢੀ ਬਣ ਜਾਂਦੀ ਆ ਦੂਜਾ ਕਾਰਨ ਮੌਸਮ ਵੀ ਹੈਗਾ ਗਰਮੀ ਹੈ ਜਿਦਗੀ ਆਪਾਂ ਦੇਖ ਹੀ ਰਹੇ ਆ ਆ ਕਿੰਨੇ ਕਸਨ ਟੱਕ ਦੇ ਨਾਲ ਨਹੀਂ ਪੈ ਕੇ ਟਿਆ ਉਹ ਕਹਣਾ ਕੋਈ ਵੀ ਕਾਰਨਾਮਾ ਜੀ ਕਿਹੜਾ ਕਿਹੜਾ ਝੋਨਾ ਲਾਉਣ ਤੋਂ ਪਹਿਲਾਂ ਆਪਣੇ ਲੋਕਾਂ ਨੇ ਐਤੀ ਕੀ ਕੀਤਾ ਧਰਤੀ ਦੇ ਵਿੱਚ ਪਹਿਲਾਂ ਮਸ਼ੀਨਾਂ ਰੇਹ ਬੀਜਿਆ ਬੀਜਿਆ ਕਿ ਨਹੀਂ ਬੀਜਿਆ ਬਾਈ ਬੀਜਿਆ ਨਾ ਉਹਨਾਂ ਦੇ ਜੇ ਤਿੰਨ ਚਾਰ ਸਾਲ ਆਹੀਂ ਰੇਹ ਬੀਜਦੇ ਰਹੇ ਤੁਹਾਡੀ ਸਾਰੀ ਧਰਤੀ 'ਚ ਕਲਰ ਪੈਣਾ ਧਰਤੀ ਬੰਜਰ ਹੋ ਜਣੇ ਆ ਫਲਦਣੋ ਹੜ ਜੀ ਇੱਕ ਪਾਸੇ ਜੀ ਮਾਂ ਕਹਿੰਦੇ ਆ ਗਰਵਾਨੀ ਮਾਂ ਕਹਿੰਦੇ ਆ ਗੁਰੂ ਸਾਡੇ ਮਾਂ ਕਹਿ ਕੇ ਗਏ ਆ ਏ ਮਾਂ ਸਦੀਆਂ ਤੋਂ ਲੈ ਕੇ ਪਾਲਦੀ ਆਉਂਦੀ ਆ। ਸਾਨੂੰ ਸਾਂਭਦੀ ਆ ਪਾਲਦੀ ਆ, ਬਲੋਸਦੀ ਆ। ਇੱਚੀ ਰਹਿੰਦੇ ਆ ਜਿੱਦੇ ਜਾਣਿਆਂ ਦੁਨੀਆ ਤੋਂ ਆਪਣੇ ਬੱਚੇ ਸੀ ਸਮਾ ਲੈਂਦੀ ਆ ਸਭ। ਤੇ ਉਸੇ ਮਾਰ ਨਾਲ ਘਰ ਵੀ ਕੀ ਰਹਿਆ ਸੀ। ਕਿ ਸਾਡਾ ਫਰਜ ਨਹੀਂ ਬਣਦਾ? ਅਸੀਂ ਧਰਤੀ ਨੂੰ ਮਾਂ ਨਹੀਂ ਮੰਨਦੇ, ਗੁੱਸਾ ਨਾ ਕਰਿਓ। ਅਸੀਂ ਉਹਨੂੰ ਪੈਸੇ ਕਮਾਉਣ ਵਾਲੀ ਮਸ਼ੀਨ ਸਮਝ ਲਏ। ਆ ਪਾਣੀ ਆਲਾ ਮੋਰਚਾ ਜਨ ਸੰਬਰੂ ਲੁਧਿਆਣਾ ਅਸੀਂ ਲਾਇਆ। ਬੁੱਡੇ ਦਰਿਆ ਦੇ ਵਿੱਚ ਹਜ਼ਾਰਾਂ ਡੈਗ ਇੰਡਸਟਰੀ ਉੱਤੇ ਫੈਕਟਰੀਆਂ ਵਾਲੇ ਇਲੈਕਟ੍ਰੋਪਲੇਟਿੰਗ ਫੈਕਟਰੀਆਂ ਵਾਲੇ ਸਾਰਾ ਸਾਇਵਰਜ ਗੰਦਗੀ ਜਿੰਨੀ ਲੋਕਾਂ ਦਾ ਟੱਟੀ ਪਿਸ਼ਾਬ ਵਿੱਚ ਜਿੰਨੀਆਂ